ਅੱਜ ਦੀ ਵੱਡੀ ਖਬਰ ਦੱਸ ਦਈਏ, Pathankot ਨੇੜੇ ਲੱਗਦੇ ਧੀਰੇ ਵਿਖੇ ਸਥਿਤ Barfani mandir ਵਿੱਚ ਜੋ ਹੈ ਪਾਕਿਸਤਾਨੀ 100 ਦਾ ਨੋਟ ਵਿਖਾਈ ਦਿੱਤਾ। ਕਿਸੇ ਵੱਲੋਂ ਇਹ ਨੋਟ ਮੂਰਤੀ ਤੇ ਚੜਾਇਆ ਗਿਆ ਸੀ। ਸ਼ਿਵਲਿੰਗ ਦੇ ਨੇੜੇ ਪਈ ਮੂਰਤੀ ਦੇ ਕੋਲ ਰੱਖਿਆ ਵਿਖਾਈ ਦਿੱਤਾ 100 ਦਾ Pakistani note. ਪੁਲਿਸ ਵੱਲੋਂ ਸੀਸੀਟੀਵੀ ਖੰਗਾਲੀ ਜਾ ਰਹੀ ਹੈ ਤੇ ਭਾਲ ਕੀਤੀ ਜਾ ਰਹੀ ਹੈ ਇਸ ਨੋਟ ਨੂੰ ਰੱਖਣ ਵਾਲੇ ਦੀ।
ਸਵੇਰੇ ਸਾਨੂੰ ਨਾ ਫੋਨ ਆਇਆ ਰਕੇਸ਼ ਕੁਮਾਰ ਵੱਲੋਂ ਕਿ ਮੈਂ ਇੱਥੇ ਮੰਦਰ ਮੱਥਾ ਟੇਕਣਾ ਹੈ ਕਿ Pakistani note ਮੈਨੂੰ ਮਿਲਿਆ ਵਾ। ਉਹਦੇ ਆਧਾਰ 'ਤੇ ਇੱਥੇ ਆਏ ਹਾਂ। 100 ਦਾ ਨੋਟ ਆ Pakistan ਦਾ, ਉਹ ਜਿਨਾਹ ਦੀ ਉੱਤੇ ਫੋਟੋ ਆ, ਲਾਲ ਰੰਗ ਦਾ ਨੋਟ ਆ। ਇਹਦੇ ਵਿੱਚ ਕੈਮਰੇ ਚੈੱਕ ਕਰ ਰਹੇ ਆ ਕਿ ਕੌਣ ਇੱਥੇ ਚੜਾ ਗਿਆ ਵਾ, ਕੌਣ ਰੱਖ ਗਿਆ ਮੰਦਰ ਦੀ ਸ਼ਿਵਜੀ ਮਹਾਰਾਜ ਦੀ ਫੋਟੋ ਤੇ ਨਾ ਆਪਣੇ ਮੂਰਤੀ ਦੇ ਨਾਲ ਨੋਟ ਪਿਆ ਸੀ ਉਹ, ਉਹਦੇ ਕਹਿਣ ਮੁਤਾਬਕ।
ਤੇ ਕੀ ਹਜੇ ਤੱਕ ਸੀਸੀ ਕੈਮਰੇ ਕੁਛ ਆਇਆ?
ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆ। ਲੋਕ ਤੇ ਇੱਥੇ ਕਾਫੀ ਆ ਰਹੇ ਆ, ਪਤਾ ਨਹੀਂ ਹਾਲੇ ਕਲੀਅਰ ਨਹੀਂ ਹੋ ਰਿਹਾ ਕਿ ਸਾਰੇ ਜਿੰਨਾ ਜਿਹੜਾ ਵੀ ਉਹਦਾ ਮੰਦਰ ਮੱਥਾ ਟੇਕਦਾ ਵਾ, ਨਾਲ ਹੀ ਸ਼ਿਵਜੀ ਮਹਾਰਾਜ ਨੂੰ ਮੱਥਾ ਟੇਕਦਾ ਵਾ। ਛੋਟੀ ਜਿਹੀ ਚੀਜ਼ ਆ, ਪਤਾ ਨਹੀਂ ਕੌਣ ਰੱਖ ਗਿਆ ਹੈਗਾ ਇੱਥੇ। ਉਹ ਵੇਖਦੇ ਆ ਹੁਣ ਜੇ ਕੋਈ ਕਲੀਅਰ ਹੋ ਗਿਆ ਜਿਹੜਾ ਕੋਈ ਬੰਦੇ ਰੱਖਿਆ ਹੈਗਾ, ਕਿੱਥੋਂ ਦਾ ਕਿੱਥੋਂ ਦਾ ਨਹੀਂ। ਜ਼ਿਆਦਾ ਇੱਥੇ ਟੂਰਿਸਟ ਆਉਂਦੇ ਆ ਤੇ ਹੁਣ ਜੇ ਤੇ ਲੋਕਲ ਬੰਦਾ ਕੋਈ ਰੱਖ ਗਿਆ ਫਿਰ ਤੋਂ ਵੈਰੀਫਾਈ ਕਰਾਂਗੇ, ਜੇ ਕੋਈ ਬਾਹਰ ਦਾ ਹੋਏਗਾ ਤਾਂ ਫਿਰ ਉਹਦੇ ਬਾਰੇ ਵੀ ਕਰਾਂਗੇ ਕੀ ਆ ਹਿਸਾਬ ਕਿਤਾਬ।
ਠੀਕ ਹੈ।